ਨਹੀਂ ਤੇ ਨਾ ਸਰ। ਇਹਦੇ 'ਚ ਦੋ ਵਿਸ਼ੇਸ਼ ਰੀਜ਼ਨਸ ਨੇ ਸਾਡੇ ਬਾਈਕਾਟ ਦੇ। ਇੱਕ ਵੱਡਾ ਰੀਜ਼ਨ ਹੈ, ਤੇਰਾਂ ਮਾਰਚ ਨੂੰ, ਬਾਜਵਾ ਸਾਹਿਬ, ਤੇਰਾਂ ਮਾਰਚ ਨੂੰ ਕਰਨਲ ਬਾਠ, ਸਰਵਿੰਗ ਆਰਮੀ ਦੇ ਕਰਨਲ, ਜਿਹੜੇ ਇੱਕ ਬਹੁਤ ਹੀ ਸੈਂਸਿਟਿਵ ਪੋਜੀਸ਼ਨ 'ਚ ਹਿੰਦੁਸਤਾਨ ਵਾਸਤੇ ਦਿੱਲੀ ਵਿੱਚ ਕੰਮ ਕਰ ਰਹੇ, ਉਹ ਤੇ ਉਹਨਾਂ ਦੇ ਲੜਕਾ ਤੇ ਇੱਕ ਅੱਧਾ ਉਹਨਾਂ ਦਾ ਹੋਰ ਕੋਈ ਕੁਲੀਗ ਜਿਹੜਾ ਸੀ, ਰਾਤ ਦੇ ਬਾਰਾਂ ਸਾਢੇ ਬਾਰਾਂ ਵਜੇ ਖਾਣਾ ਖਾਣ ਵਾਸਤੇ ਰਜਿੰਦਰਾ ਹਸਪੀਟਲ ਦੇ ਬਾਹਰ ਮੈਡੀਕਲ ਕਾਲਜ ਦੇ ਗਏ। ਪੁਲਿਸ ਦੇ ਚੰਦ ਅਫਸਰ ਜਿਹੜੇ ਕੰਪਲੀਟ ਸ਼ਰਾਬੀ ਸਨ, ਸ਼ਰਾਬੀ ਹਾਲਾਤ ਦੇ ਵਿੱਚ ਸਨ। ਪਤਾ ਲੱਗਿਆ ਜੋ ਅਸੀਂ ਸੋਸ਼ਲ ਮੀਡੀਆ ਤੇ ਤੇ ਕਰਨਲ ਸਾਹਿਬ ਨਾਲ ਮੈਂ ਗੱਲ ਕੀਤੀ, ਉਹਨਾਂ ਦੀ ਵਾਈਫ ਨਾਲ ਵੀ, ਕਿ ਉਸ ਟਾਈਮ ਕਿਸੇ ਐਨਕਾਊਂਟਰ ਚੋਂ ਆਏ ਸੀ। ਤਿੰਨ ਚਾਰ ਗੱਡੀਆਂ ਸੀ ਉਹਨਾਂ ਕੋਲ। ਉਹਨਾਂ ਨੇ ਆ ਕੇ ਬਹੁਤ ਬੁਰੀ ਤਰ੍ਹਾਂ, in spite of the fact ਕਿ ਕਰਨਲ ਸਾਹਿਬ ਨੇ ਆਪਣੀ ਆਇਡੈਂਟੀਟੀ ਵਿਖਾਈ ਕਿ ਮੈਂ ਸਰਵਿੰਗ ਕਰਨਲ ਹਾਂ। ਸਾਨੂੰ ਬਹੁਤ ਵੱਡਾ ਅਫਸੋਸ ਹੈ ਕਿ ਇੱਕ ਸਰਵਿੰਗ ਕਰਨਲ ਹੋਏ, ਇੱਕ ਸਿੱਖ ਮੈਜੋਰਿਟੀ ਸੂਬੇ ਦੇ ਵਿੱਚ ਉਹਦੀ ਦਸਤਾਰ ਉਤਾਰੀ ਜਾਏ, ਉਹਨੂੰ ਕੁੱਟਿਆ ਜਾਏ ਆਇਡੈਂਟੀਟੀ ਵਿਖਾਉਣ ਦੇ ਬਾਵਜੂਦ। ਤੇ ਅੱਜ ਦੇ ਦਿਨ ਤੱਕ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ, ਉਹ ਜ਼ੀਰੋ ਐਫ ਆਈ ਆਰ, ਅਜੇ ਤੱਕ ਅਫਸਰਾਂ ਦਾ ਨਾਂ ਨਹੀਂ ਵਿੱਚ ਪਾਇਆ। ਸਸਪੈਂਸ਼ਨ ਤੁਸੀਂ ਵੇਖੋ, ਸਸਪੈਂਸ਼ਨ ਕਰਦੇ ਹੋ, ਨਾਂ ਤੁਸੀਂ ਦਿੰਦੇ ਕਿਸੇ ਦੇ। ਕਿਸ ਕਿਸਮ ਦੀ ਸਸਪੈਂਸ਼ਨ ਹੋਈ ਹੈ? ਐਂਡ ਸਾਨੂੰ ਇਸ ਗੱਲ ਦਾ ਬੜਾ ਅਫਸੋਸ ਹੈ ਕਿ ਜਦੋਂ ਹੁਣ ਵਿਧਾਨ ਸਭਾ ਦਾ ਸੈਸ਼ਨ ਵੇਖਿਆ ਤੇ defence ministry the, ministry of home affairs ਦਾ, ਸਾਰੇ ਹਿੰਦੁਸਤਾਨ ਦਾ ਤੇ ਪੰਜਾਬ ਦਾ ਜਦੋਂ ਵੇਖਿਆ, ਸੈਂਟੀਮੈਂਟ ਸਰਕਾਰ ਦੇ ਉਲਟ ਹੈ, ਤੇ ਇੱਕ ਆਈ ਵਾਸ਼ ਕਰਨ ਵਾਸਤੇ ਇੱਕ ਮੈਜਿਸਟਰੀਅਲ ਇਨਕੁਆਰੀ, ਉਹ ਵੀ ਕਾਰਪੋਰੇਸ਼ਨ ਪਟਿਆਲੇ ਦਾ ਜਿਹੜਾ ਕਮਿਸ਼ਨਰ, ਉਹਨੂੰ ਲਗਾ ਦਿੱਤਾ ਗਿਆ। ਸੋ ਅਸੀਂ ਆਪਣੀ ਪਾਰਟੀ ਇੰਡੀਅਨ ਨੈਸ਼ਨਲ Congress ਵੱਲੋਂ, ਸਾਰੇ ਸਾਥੀਆਂ ਵੱਲੋਂ, ਮੇਨ ਆਪੋਜੀਸ਼ਨ ਕਾਰਨ ਅਸੀਂ ਡਿਮਾਂਡ ਕਰਨੇ ਕਿ ਅੱਗੇ ਬਹੁਤ ਸਾਰੀਆਂ ਇਹੋ ਜਿਹੀਆਂ ਇਨਕੁਆਰੀਆਂ ਹੋਈਆਂ ਜਿੱਥੇ ਸਿੱਟਾਂ ਬਿਠਾਈਆਂ, ਪੰਦਰਾਂ ਵੀਹ ਦਿਨਾਂ ਤੋਂ ਬਾਅਦ ਜਦੋਂ ਇਨਸੀਡੈਂਟ ਥੋੜਾ ਜਿਹਾ ਢਿੱਲਾ ਪੈ ਜਾਂਦਾ, ਉਦੋਂ ਉੱਥੇ ਦੀ ਉੱਥੇ ਹੀ ਠੰਡੇ ਬਸਤੇ 'ਚ ਪਾ ਦਿੱਤੀ ਜਾਂਦੀ ਹੈ। ਸਾਡੀ ਮੰਗ ਹੈ ਕਿ ਇਸ ਸ਼ਰਮਨਾਕ ਘਟਨਾ ਨੂੰ ਰੋਕਣ ਵਾਸਤੇ ਤੇ ਪੰਜਾਬ ਦੀ ਜਿਹੜੀ ਪਹਿਚਾਨ ਹੈ ਜੈ ਜਵਾਨ ਤੇ ਜੈ ਕਿਸਾਨ ਦੀ, ਉਹਨੂੰ ਰਿਸਟੋਰ ਕਰਨ ਵਾਸਤੇ ਐਸੈਂਸ਼ੀਅਲ ਹੈ ਕਿ ਗਵਰਨਮੈਂਟ ਆਫ ਪੰਜਾਬ ਰਿਕੁਐਸਟ ਕਰੇ Chief Justice of Punjab and Haryana High Court ਨੂੰ, ਕਿਸੇ ਸਿਟਿੰਗ ਜੱਜ ਦੇ ਕੋਲੋਂ ਟਾਈਮ ਬਾਉਂਡ, ਜੇ ਸਿਟਿੰਗ ਜੱਜ ਬਾਈ ਚਾਂਸ ਨਹੀਂ ਅਵੇਲੇਬਲ ਤੇ ਕਿਸੇ ਹਾਈ ਕੋਰਟ ਦੇ ਰਿਟਾਇਰਡ ਜੱਜ ਕੋ ਵਿਦਇਨ ਅ ਵੀਕ ਇਹ ਇਨਕੁਆਰੀ ਜਿਹੜੀ ਹੈ ਉਹਦੇ ਤੱਥ ਲੈ ਕੇ ਕੇਸ ਰਜਿਸਟਰ ਕੀਤਾ ਜਾਏ ਤੇ ਇਹਨਾਂ ਨੂੰ ਬਰਖਾਸਤ ਕੀਤਾ ਜਾਏ। ਸਸਪੈਂਸ਼ਨ ਦੀ ਗੱਲ ਨਹੀਂ, ਬਰਖਾਸਤਗੀ ਦੀ, ਕਿਉਂਕਿ ਇਹ ਇਨਸੀਡੈਂਟ ਦੂਰ ਸਾਰੀ ਦੁਨੀਆ ਦੇ ਵਿੱਚ ਜਿੱਥੇ ਪੰਜਾਬੀ ਬੈਠੇ ਨੇ, ਉਹਨਾਂ ਨੂੰ ਸ਼ਰਮਸਾਰ ਨੇ। ਨੰਬਰ ਦੋ, ਭਗਵੰਤ ਮਾਨ ਜੀ ਆ ਸਾਡੇ ਕੋਲ ਆ, ਮੇਰੇ ਦੋਸਤ ਪਿੱਛੇ ਸਾਡੇ ਸਾਥੀ ਕੈਰੀ ਕਰ ਰਹੇ ਨੇ ਪਲੇਕਾਰਡਸ। ਜਦੋਂ ਵੀ ਆਪੋਜੀਸ਼ਨ ਵਿੱਚ ਸਨ, ਜਦੋਂ ਸਰਕਾਰ ਚ ਆਉਣਾ ਸੀ, ਉਦੋਂ ਹਰ ਧਰਨੇ ਦੇ ਵਿੱਚ, ਜਿਹੜੇ ਕਿਸਾਨ ਮੋਰਚੇ ਦੇ ਧਰਨੇ ਸੀ, ਮਾਨ ਸਾਹਿਬ ਖੁਦ ਬੈਠਦੇ ਰਹੇ, ਕੇਜਰੀਵਾਲ ਸਾਹਿਬ ਆਉਂਦੇ ਰਹੇ। ਸਾ ਕੁਲਤਾਰ ਸਿੰਘ ਸੰਧਵਾਂ ਦੀਆਂ ਫੋਟੋਆਂ ਨੇ, ਅਮਨ ਅਰੋੜਾ ਜੀ ਦੀਆਂ ਨੇ, ਫਾਈਨੈਂਸ ਮਿਨਿਸਟਰ ਚੀਮਾ ਸਾਹਿਬ ਦੀਆਂ ਫੋਟੋਆਂ ਨੇ। ਹਰ ਲੜਾਈ ਦੇ ਵਿੱਚ ਕਹਿੰਦੇ ਅਸੀਂ ਤੁਹਾਡਾ ਸਾਥ ਦਿੰਦੇ ਰਹੇ ਹਾਂ। ਤੇ ਤੁਹਾਨੂੰ ਇਸ ਗੱਲ ਦਾ ਇਲਮ ਵੀ ਹੋਏਗਾ ਕਿ ਇਹਨਾਂ ਕਿਸਾਨ ਯੂਨੀਅਨਸ ਦੀ ਐਕਟਿਵ ਸਪੋਰਟ ਤੇ ਮਦਦ ਦੇ ਨਾਲ ਅੱਜ ਇਹ ਬਾਨਵੇਂ ਦੇ ਨੰਬਰ ਤੇ ਪਹੁੰਚੇ। ਹੁਣ ਤੁਸੀਂ ਵੇਖੋ, ਇਹ ਜਿਹੜੇ ਧਰਨੇ ਵੀ ਲੱਗੇ ਨੇ ਜਾਂ ਸੌਰੀ ਇਹ ਜਿੱਥੇ ਵੀ ਇਹ ਇਹਨਾਂ ਨੇ ਕਿਸਾਨ ਵੀਰਾਂ ਨੇ ਆਪਣੇ ਮੋਰਚੇ ਵੀ ਲਾਏ ਨੇ, ਉਹਨਾਂ ਨੇ ਬਕਾਇਦਾ ਤੌਰ ਇਹਦੀ ਕਲੈਰੀਫਿਕੇਸ਼ਨ ਦਿੱਤੀ ਹੈ ਕਿ ਅਸੀਂ ਕੋਈ ਰਸਤਾ ਨਹੀਂ ਰੋਕਿਆ, ਇਹ ਤੇ ਰਸਤੇ ਰੋਕੇ ਗਏ ਨੇ ਗਵਰਨਮੈਂਟ ਆਫ ਹਰਿਆਣਾ ਵੱਲੋਂ। ਅਸੀਂ ਤੇ ਐਜ਼ ਸਿਟੀਜ਼ਨਸ ਆਫ ਇੰਡੀਆ ਸਾਡਾ ਪੂਰਨ ਹੱਕ ਹੈ ਕਿ ਅਸੀਂ ਦਿੱਲੀ ਵਿੱਚ ਆਪਣੇ ਹੁਕਮਰਾਨਾਂ ਨੂੰ ਆਪਣੀ ਗੱਲ ਰੱਖ ਸਕੀਏ, ਜੇ ਰੋਕਿਆ ਗਿਆ। ਅੱਛਾ, ਇਹਦੇ ਨਾਲ ਅਸੀਂ ਇਹ ਵੀ ਗੱਲ ਕਲੈਰੀਫਾਈ ਕਰਨਾ ਚਾਹੁੰਦੇ ਹਾਂ, ਬਹੁਤ ਸਾਰੇ ਕਿਸਾਨ ਲੀਡਰਸ ਨੇ ਵੀ ਗੱਲ ਕਹੀ ਕਿ ਅਸੀਂ ਬਕਾਇਦਾ ਤੌਰ ਪੇਸ਼ਕਸ਼ ਰੱਖੀ ਸੀ ਗਵਰਨਮੈਂਟ ਆਫ ਪੰਜਾਬ ਤੇ ਮਾਨ ਸਾਹਿਬ ਕੋਲ ਕਿ ਮਾਨ ਸਾਹਿਬ, ਅਸੀਂ ਸਾਈਡਾਂ ਤੇ ਬਹਿ ਜਾਂਦੇ, ਤੁਸੀਂ ਆਪਣੀ ਟ੍ਰੈਫਿਕ ਚਲਾਓ ਸੋ that ਕਾਰੋਬਾਰ ਦਾ ਇਹਦਾ ਨੁਕਸਾਨ ਨਾ ਹੋ। ਅਸੀਂ ਇਹ ਕਲੈਰੀਫਾਈ ਕਰਨਾ ਚਾਹੁੰਦੇ ਹਾਂ ਆਪਣੀ ਪਾਰਟੀ ਦਾ ਕਲੀਅਰ ਸਟੈਂਡ। ਅਸੀਂ ਨਹੀਂ ਚਾਹੁੰਦੇ ਕੋਈ ਪੰਜਾਬ ਦੀ ਸੜਕ ਰੋਕੀ ਜਾਏ, ਅਸੀਂ ਨਹੀਂ ਚਾਹੁੰਦੇ ਪੰਜਾਬ ਦਾ ਕੋਈ ਰੇਲਵੇ ਟਰੈਕ ਰੋਕਿਆ ਜਾਏ, ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕਾਰੋਬਾਰ ਤੇ ਬਿਜ਼ਨਸ ਨੂੰ ਕੋਈ ਨੁਕਸਾਨ ਪਹੁੰਚੇ। ਸਾਡੀ ਸਾਰੀ ਸਹਾਨੁਭੂਤੀ ਪੰਜਾਬ ਦੀ ਇੰਡਸਟਰੀ ਨਾਲ ਹੈ, ਸਾਡੇ ਵਪਾਰੀ ਵੀਰਾਂ ਨਾਲ ਹੈ, ਹੋਟਲਾਂ ਵਾਲਿਆਂ ਨਾਲ ਹੈ ਤੇ ਕਮਿਊਟਰਸ ਨਾਲ ਹੈ, ਜਿਨ੍ਹਾਂ ਨੂੰ ਡੇਢ ਡੇਢ ਦੋ ਦੋ ਘੰਟੇ ਗੱਡੀਆਂ ਨੂੰ ਘੁਮਾ ਕੇ ਵਾਇਆ ਚੰਡੀਗੜ੍ਹ ਤੇ ਖੱਜਲ ਖਰਾਬ ਹੋਣਾ ਪੈਂਦਾ। ਸਾਡਾ ਇਹ ਕਹਿਣਾ ਹੈ ਕਿ ਪਾਰਲੀਮੈਂਟ ਦੀ ਇਲੈਕਸ਼ਨ ਦੌਰਾਨ ਇਹ ਜਿਹੜੇ ਧਰਨੇ ਨੇ, ਡਾਇਰੈਕਟ ਇਨਡਾਇਰੈਕਟ ਢੰਗ ਦੇ ਨਾਲ ਭਗਵੰਤ ਮਾਨ ਦਾ ਵੱਡਾ ਰੋਲ ਸੀ ਲੁਆਨ ਦੇ ਵਿੱਚ। ਹੁਣ ਇਹ ਜਿਹੜਾ ਆਲ ਆਫ ਅ ਸਡਨ ਇਹ ਕੰਮ ਕੀਤਾ ਗਿਆ, ਇਹ ਪੰਜਾਬ ਦੇ ਕਿਰਦਾਰ ਦੇ ਖਿਲਾਫ। ਪੰਜਾਬੀਆਂ ਨੇ ਕਦੀ ਕਿਸੇ ਨੂੰ ਘਰ ਸੱਦ ਕੇ ਉਹਦੇ ਨਾਲ ਧਰੋਹ ਨਹੀਂ ਕਮਾਇਆ। ਵੱਡੇ ਤੋਂ ਵੱਡਾ ਤੁਹਾਡਾ ਵਿਰੋਧੀ ਵੀ, ਤੁਹਾਡਾ ਦੁਸ਼ਮਣ ਵੀ ਜੇ ਤੁਹਾਡੀ ਸ਼ਰਨ 'ਚ ਜਾਂ ਘਰ ਆ ਜਾਂਦਾ ਤੇ ਹਮੇਸ਼ਾ ਪੰਜਾਬੀਆਂ ਨੇ ਉਹਨੂੰ ਡਿਫੈਂਡ ਕੀਤਾ। ਤੁਸੀਂ ਘਰ ਬੁਲਾਉਂਦੇ ਹੋ, ਸੱਦਾ ਦਿੰਦੇ ਹੋ, ਉਹਨਾਂ ਨੂੰ ਡਿਟੇਨ ਕਰਦੇ ਹੋ ਤੇ ਕਈ ਦਿਨ ਪਹਿਲਾਂ ਤੁਸੀਂ ਤਿਆਰੀਆਂ ਕਰਕੇ ਹਜ਼ਾਰਾਂ ਲੋਕ ਘੱਲ ਕੇ ਬਾਰਡਰਸ ਕਲੀਅਰ ਕਰਾਂਦਾ। ਬਾਰਡਰ ਕਲੀਅਰ, ਜਿਹੜੀ ਕੋਈ ਸਾਫ਼ ਸੁਥਰੀ ਸਰਕਾਰ ਹੁੰਦੀ, ਮਜ਼ਬੂਤ ਸਰਕਾਰ ਹੁੰਦੀ ਹੈ, ਓਨੈਸਟੀ ਵਾਲੀ ਸਰਕਾਰ ਹੁੰਦੀ, ਉੱਥੋਂ ਦਾ ਚੀਫ ਮਿਨਿਸਟਰ ਸਾਫ਼ ਤੌਰ ਕਹਿਣਾ ਚਾਹੀਦਾ ਸੀ ਮੈਂ ਸੜਕਾਂ ਤੁਹਾਡੇ ਕੋਲ ਖਾਲੀ ਕਰਾਣੀ। ਇਹ ਸੜਕਾਂ ਚਾਰ ਸੌ ਦਿਨ ਪਹਿਲੇ ਵੀ ਖਾਲੀ ਹੋ ਸਕਦੀਆਂ। ਸਾਡਾ ਕਹਿਣ ਦਾ ਮਕਸਦ ਇਹ ਹੈ, ਇਹ ਬਕਾਇਦਾ ਤੌਰ ਇਸ ਪ੍ਰੈਜ਼ੈਂਟ ਸਰਕਾਰ ਤੇ ਭਗਵੰਤ ਮਾਨ ਦਾ ਸ਼ੜਯੰਤਰ ਹੈ, ਜਿਹਨੇ ਪਹਿਲੇ ਕਿਸਾਨਾਂ ਤੋਂ ਇਹ ਜਿਹੜਾ ਜੋ ਕੁਝ ਹੋਇਆ ਇਹਦੇ ਵਾਸਤੇ ਰਿਸਪੌਂਸਿਬਲ ਹੈ। ਹੁਣ ਵਪਾਰੀਆਂ ਨੂੰ ਤੇ ਜਿਹੜੇ ਬਿਜ਼ਨਸਮੈਨ ਨੇ ਉਹਨਾਂ ਦੀ ਸਹਾਨੁਭੂਤੀ ਲੈਣ ਵਾਸਤੇ, ਕਿਉਂਕਿ ਕੇਜਰੀਵਾਲ ਸਾਹਿਬ ਤਰਲੋ ਮੱਛੀ ਨੇ, ਇਹ ਵਿਪਾਸਨਾ ਵਾਸਤੇ ਨਹੀਂ ਆਏ। ਕੇਜਰੀਵਾਲ ਸਾਹਿਬ ਇੰਸ਼ੋਰ ਕਰਨਾ ਚਾਹੁੰਦੇ ਨੇ ਕਿ ਲੁਧਿਆਣਾ ਵੈਸਟ ਦੀ ਜਿਹੜੀ ਬਾਈ ਇਲੈਕਸ਼ਨ ਹੈ ਉਹ ਉਹਨਾਂ ਦੇ ਰਾਜ ਸਭਾ ਦੇ ਐਮਪੀ ਸਨੀ ਅਰੋੜਾ ਸਾਹਿਬ ਜਿੱਤਣ। ਸਨੀ ਅਰੋੜਾ ਸਾਹਿਬ ਨੂੰ ਸ਼ਾਇਦ ਜਿਤਾਉਣ ਚ ਓਨੇ ਕੀਨ ਨਾ ਹੋਣ, ਉਹਨਾਂ ਦਾ ਜ਼ਿਆਦਾ ਮਕਸਦ ਇਹ ਹੈ ਕਿ ਜਿੱਤੇਗਾ ਤੇ ਰਾਜ ਸਭਾ ਖਾਲੀ ਹੋਏਗੀ ਤੇ ਮੈਂ ਦਿੱਲੀ ਪੰਜਾਬ ਦੇ ਰਸਤੇ ਤੋਂ ਪਹੁੰਚਾਂ। ਸੋ ਇਹ ਦੋ ਚੀਜ਼ਾਂ ਵਾਸਤੇ ਅਸੀਂ ਬਕਾਇਦਾ ਤੌਰ ਗਵਰਨਰ ਸਾਹਿਬ ਦੇ ਐਡਰੈਸ ਦਾ ਬਾਈਕਾਟ ਵੀ ਕੀਤਾ। ਇਸ ਸਾਰੇ ਐਡਰੈਸ ਦੇ ਵਿੱਚ ਅਸੀਂ ਪੜ੍ਹਿਆ ਕੁਝ ਵੀ ਲੋਕਾਂ ਵਾਸਤੇ ਹੈ ਨਾ, ਨੌਜਵਾਨ ਬੱਚਿਆਂ ਵਾਸਤੇ ਕੁਝ। ਤੁਸੀਂ ਵੇਖਿਆ ਜਦੋਂ ਸਾਡੇ ਬੱਚੇ ਆਏ ਨੇ, ਮੈਂ ਅੱਜ ਤੁਹਾਡੇ ਜ਼ਰੀਏ ਅੱਜ ਵਿਧਾਨ ਸਭਾ ਦੇ ਫਲੋਰ ਤੋਂ ਪੁੱਛਣਾ ਚਾਹੁੰਦਾ, ਮਾਨ ਸਾਹਿਬ, ਤੁਸੀਂ ਇੱਕ ਚਿੱਠੀ ਵਿਖਾਓ ਜਿਹੜੀ ਤੁਸੀਂ ਪ੍ਰਧਾਨ ਮੰਤਰੀ ਨੂੰ ਲਿਖੀ ਹੋਏ, ਜਦੋਂ ਸਾਡੇ ਨੌਜਵਾਨ ਬੱਚੇ ਅਮਰੀਕਾ ਚੋਂ ਘੱਲੇ ਨੇ ਉਹਨਾਂ ਨੇ ਏਅਰ ਫੋਰਸ ਦੇ ਜਹਾਜ਼ਾਂ ਦੇ ਵਿੱਚ, ਕੀ ਭਗਵੰਤ ਮਾਨ ਨੇ ਚਿੱਠੀ ਲਿਖੀ ਨਰਿੰਦਰ ਮੋਦੀ ਜੀ ਨੂੰ ਤੇ ਪੁੱਛਿਆ ਕਿ ਮੋਦੀ ਸਾਹਿਬ, ਤੁਸੀਂ ਤੇ ਉਦੋਂ ਅਮਰੀਕਨ ਸੋਇਲ ਤੇ ਸੀ, ਸਾਡੇ ਨੌਜਵਾਨ ਬੱਚਿਆਂ ਦੇ ਹੱਥਾਂ ਵਿੱਚ ਹੱਥਕੜੀਆਂ ਲਾ ਕੇ, ਪੈਰਾਂ ਵਿੱਚ ਬੇੜੀਆਂ ਲਾ ਕੇ, ਦਸਤਾਰਾਂ ਉਤਾਰ ਕੇ ਇੱਥੇ ਘੱਲੇ ਗਏ। ਪ੍ਰਾਈਮ ਮਿਨਿਸਟਰ ਸਾਹਿਬ, ਤੁਸੀਂ ਹਿੰਦੁਸਤਾਨੀਆਂ ਵਾਸਤੇ ਤੇ ਪੰਜਾਬੀਆਂ ਵਾਸਤੇ ਟਰੰਪ ਸਾਹਿਬ ਕੋ, ਰਾਸ਼ਟਰਪਤੀ ਟਰੰਪ ਕੋ ਸਟੈਂਡ ਕਿਉਂ ਨਹੀਂ ਲਿਆ? ਤੁਹਾਨੂੰ ਯਾਦ ਹੋਏ ਕਿ ਛੋਟਾ ਜਿਹਾ ਦੇਸ਼ ਹੈ ਕੋਲੰਬੀਆ, ਉੱਥੋਂ ਦੇ ਰਾਸ਼ਟਰਪਤੀ ਨੇ ਅਮਰੀਕਾ ਨੂੰ ਕਹਿ ਦਿੱਤਾ ਸੀ ਕਿ ਤੁਸੀਂ ਆਪਣਾ ਜਹਾਜ਼ ਨਹੀਂ ਘੱਲਣਾ, ਮੈਂ ਆਪਣਾ ਜਹਾਜ਼ ਘੱਲੂੰ। ਹਜ਼ਾਰਾਂ ਸਾਡੇ ਬੱਚੇ ਕਰੋਨਾ ਦੇ ਵਿੱਚ ਹਿੰਦੁਸਤਾਨੀ ਬਾਹਰਲੇ ਮੁਲਕਾਂ ਚੋਂ, ਸਾਰੀ ਦੁਨੀਆ ਚੋਂ ਏਅਰ ਇੰਡੀਆ ਦੇ ਜਹਾਜ਼ ਘੱਲ ਕੇ ਮੰਗਵਾਏ ਗਏ। ਜਦੋਂ ਯੂਕਰੇਨ ਦੀ ਬੈਟਲ ਸੀ, ਸਾਡੇ ਮੈਡੀਕਲ ਦੇ, ਇੰਜੀਨੀਅਰਿੰਗ ਦੇ ਬੱਚੇ ਏਅਰ ਇੰਡੀਆ ਦੇ ਜਹਾਜ਼ ਘੱਲ ਕੇ ਮੰਗਵਾਏ ਗਏ। ਕੀ ਇਹ ਜਹਾਜ਼ ਏਅਰ ਇੰਡੀਆ ਦੇ ਖੁਦ ਪ੍ਰਾਈਮ ਮਿਨਿਸਟਰ ਸਾਹਿਬ ਕਿਉਂ ਨਹੀਂ ਸੀ ਘੱਲ ਸਕਦੇ? ਮੈਂ ਪੁੱਛਣਾ ਚਾਹੁੰਦਾ ਐਜ਼ ਅ ਚੀਫ ਮਿਨਿਸਟਰ ਕਿ ਭਗਵੰਤ ਮਾਨ ਜੀ ਨੇ ਨਰਿੰਦਰ ਮੋਦੀ ਜੀ ਨੂੰ ਇਹ ਚਿੱਠੀ ਲਿਖੀ ਹੈ? ਨੰਬਰ ਦੋ, ਜਿਹੜੇ ਜਹਾਜ਼ ਅੰਮ੍ਰਿਤਸਰ ਲੈਂਡ ਹੁੰਦੇ ਰਹੇ, ਤੁਹਾਨੂੰ ਪਤਾ ਹੋਏਗਾ ਅਮਰੀਕਾ ਜਹਾਜ਼ ਘੱਲ ਸਕਦਾ, ਬਟ ਲੈਂਡਿੰਗ ਜਿਹੜੀ ਫੈਸਿਲਿਟੀ ਹੈ, ਕਿੱਥੇ ਲੈਂਡ ਕਰਨਾ, ਮਿਨਿਸਟਰੀ ਆਫ ਸਿਵਲ ਅਫੇਅਰਸ ਉਹਨੂੰ ਵੇਖਦੀ। ਇਹ ਜਹਾਜ਼ ਦਿੱਲੀ ਲੈਂਡ ਹੋਣੇ ਚਾਹੀਦੇ ਸੀ, ਕਿਉਂਕਿ ਪੰਜਾਬ ਨਾਲੋਂ ਵੀ ਵੱਧ ਬੱਚੇ ਕੋਈ ਗੁਜਰਾਤ ਦੇ ਸੀ, ਹਰਿਆਣੇ ਦੇ ਸੀ, ਸਾਰੇ ਹਿੰਦੁਸਤਾਨ ਦੇ ਸਾਡੇ ਬੱਚੇ ਸੀ। ਹਿੰਦੁਸਤਾਨ ਦੇ ਕੈਪੀਟਲ ਜਹਾਜ਼ ਆਉਣਾ ਚਾਹੀਦਾ ਸੀ। ਜਾਣਬੁੱਝ ਕੇ ਤਿੰਨ ਫਲਾਈਟਸ ਪੰਜਾਬ ਚ ਆਈਆਂ, ਕੋਈ ਰੀਹੈਬਿਲਿਟੇਸ਼ਨ ਪੈਕੇਜ ਨਹੀਂ ਦਿੱਤਾ ਇਹਨਾਂ ਨੇ। ਤੋ ਅਸੀਂ ਇਸ ਗੱਲ ਦੀ ਮੰਗ ਕਰ ਰਹੇ ਹਾਂ ਕਿ ਸਾਨੂੰ ਕੋਈ ਚਿੱਠੀ ਤੇ ਵਿਖਾਓ ਕਿ ਤੁਸੀਂ ਇਤਰਾਜ਼ ਕੀਤਾ ਹੋਇਆ ਅੰਮ੍ਰਿਤਸਰ ਜਹਾਜ਼ ਕਿਉਂ ਲਿਆਂਦਾ। ਤੁਸੀਂ ਇਤਰਾਜ਼ ਕੀਤਾ ਪ੍ਰਾਈਮ ਮਿਨਿਸਟਰ ਕੋ ਕਿ ਸਾਡੇ ਹਿੰਦੁਸਤਾਨੀ ਤੇ ਵਿਸ਼ੇਸ਼ ਤੌਰ ਪੰਜਾਬੀ ਬੱਚਿਆਂ ਦੀਆਂ ਦਸਤਾਰਾਂ ਉਤਾਰ ਕੇ, ਹੱਥਕੜੀਆਂ ਤੇ ਬੇੜੀਆਂ ਲਾ ਕੇ ਲਿਆਂਦੇ ਗਏ। So as a chief minister ਜਿਹੜਾ ਇਹਨਾਂ ਦਾ ਰੋਲ ਹੈ ਸੀ ਨਾ ਕਿਸਾਨਾਂ ਵਾਸਤੇ। ਵੇਖੋ, ਮੈਂ ਇਸ ਗੱਲ ਦੀ ਦਾਦ ਦੇਣਾ ਚਾਹਾਂਗਾ, Congress ਦੀ ਸਰਕਾਰ ਰਹੀ, ਭਾਵੇਂ ਉਹਨੂੰ ਕੋਈ ਵੀ ਹੈੱਡ ਕਰ ਰਿਹਾ ਸੀ, ਇੱਕ ਵੀ ਕਿਸਾਨ ਨੂੰ Congress ਦੀ ਸਰਕਾਰ 'ਚ ਕਿਸੇ ਨੂੰ ਸੋਟੀ ਤੱਕ ਨਹੀਂ ਮਾਰੀ, ਕਿਸੇ ਨੂੰ ਡਾਂਗ ਤੱਕ ਨਹੀਂ ਸੀ ਮਾਰੀ। ਸਾਰਿਆਂ ਨੂੰ ਸੇਫ ਪੈਸੇਜ ਪੰਜਾਬ 'ਚੋਂ ਦਿੱਤਾ ਗਿਆ, ਦਿੱਲੀ ਬਿਠਾਇਆ ਗਿਆ, ਆਪਣੀਆਂ ਮੰਗਾਂ ਮੰਗ ਕੇ ਤਿੰਨ ਕਾਲੇ ਕਾਨੂੰਨ ਕੈਂਸਲ ਕਰਵਾ ਕੇ ਉਹ ਵਾਪਸ ਆਏ। ਸੱਤ ਸੌ ਤੋਂ ਵੱਧ ਸ਼ਹਾਦਤਾਂ ਹੋਈਆਂ। Congress ਦੀ ਸਰਕਾਰ ਨੇ ਹਰ ਇੱਕ ਵਿਅਕਤੀ ਨੂੰ ਫਾਈਨੈਂਸ਼ੀਅਲ ਮਦਦ ਵੀ ਕੀਤੀ ਤੇ ਨੌਕਰੀਆਂ ਵੀ ਦਿੱਤੀਆਂ।
ਇੱਥੇ ਸ਼ੁਭਕਰਨ ਸਿੰਘ ਦੀ ਮੌਤ ਜਿਹੜੀ ਹੋਈ ਹੈ, ਹਰਿਆਣਾ ਪੁਲਿਸ ਨੇ ਫਾਇਰ ਕੀਤੇ ਨੇ ਨੌਜਵਾਨ ਬੱਚੇ ਸਾਡੇ ਤੇ, ਐਂਡ ਉਹਨੂੰ ਪੰਜਾਬ ਦੇ ਸੋਇਲ ਦੇ ਉੱਤੇ, ਸਮਝੋ ਪੰਜਾਬ ਦੀ ਟੈਰੀਟਰੀ 'ਚ ਹਰਿਆਣਾ ਪੁਲਿਸ ਨੇ ਮਾਰਿਆ। ਭਗਵੰਤ ਮਾਨ ਜੀ, ਤੁਸੀਂ ਜ਼ੀਰੋ ਐਫ ਆਈ ਆਰ 'ਚ ਕਿਸੇ ਦਾ ਨਾਂ ਨਹੀਂ ਦਿੱਤਾ। ਜੁਡੀਸ਼ੀਅਲ ਕਮਿਸ਼ਨ ਵੀ ਜੇ ਬੈਠੀ, ਤੁਹਾਡੇ ਦਾਸ ਨੇ ਐਸ ਸੀਐਲਪੀ ਲੀਡਰ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਅਸੀਂ ਹਾਈ ਕੋਰਟ ਦੇ ਵਿੱਚ ਏਪੀਐਸ ਦਿਓਲ ਸਾਹਿਬ ਨੂੰ ਵਕੀਲ ਕੀਤਾ, ਆਪਣੀ ਰਿਟ ਪਟੀਸ਼ਨ ਕੀਤੀ। ਉਸ ਪਟੀਸ਼ਨ ਉੱਤੇ ਸ਼ੁਭਕਰਨ ਸਿੰਘ ਨੂੰ ਤਾਂ ਦੋ ਸੌ ਤੋਂ ਵੱਧ ਜਿਹੜੇ ਕਿਸਾਨ ਵੀਰਾਂ ਨੂੰ ਗੋਲੀਆਂ ਜਿਨ੍ਹਾਂ ਦੇ ਜਿਸਮਾਂ ਦੇ ਵਿੱਚ ਦੁਨਾਲੀ ਦੀਆਂ ਵੱਜੇ, ਸ਼ਰੇ ਵੱਜੇ ਸੀ, ਉਹਨਾਂ ਵਾਸਤੇ ਜੁਡੀਸ਼ੀਅਲ ਕਮਿਸ਼ਨ ਬਿਠਵਾਇਆ। ਸੋ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਕੰਪਲੀਟਲੀ ਫੇਲ ਹੈ। ਡਰੱਗਸ ਦੇ ਮਸਲੇ ਤੇ ਵੀ ਮੈਂ ਇਹਨਾਂ ਪੁੱਛਣਾ ਚਾਹੁੰਦਾ, ਛੋਟੀਆਂ ਮੱਛੀਆਂ ਦੇ ਘਰ ਕਿਹੜੇ ਢਾਹ ਰਹੇ ਨੇ? ਜਿਹੜੇ ਪਿੰਡ ਦੇ ਵਿੱਚ ਕੋਈ ਪੱਠੇ ਪਾਉਣ ਵਾਲੇ ਜਿੱਥੇ ਡੰਗਰ ਬੰਨੇ ਨੇ, ਉਹਨਾਂ ਦੇ ਇੱਕ ਇੱਕ ਕਮਰਾ ਢਾਹ ਕੇ ਤੇ ਵਿਖਾਣਾ ਚਾਹੁੰਦੇ, ਪਰਸੈਪਸ਼ਨ ਕ੍ਰੀਏਟ ਕਰ ਰਹੇ। ਤਿੰਨ ਸਾਲ ਕੀ ਕਰਦੇ ਰਹੇ? ਅਹੀ ਕੇਜਰੀਵਾਲ ਸਾਹਿਬ ਕਹਿੰਦੇ ਸੀ ਚਾਰ ਹਫ਼ਤਿਆਂ ਵਿੱਚ ਡਰੱਗ ਦਾ ਮੈਨੇਸ ਮੈਂ ਖਤਮ ਕਰ ਦੂੰ। ਹੁਣ ਕਹਿੰਦੇ ਨੇ ਪਿਛਲੀਆਂ ਸਰਕਾਰਾਂ ਦਾ ਜੇ ਗੰਦ ਦੂਰ ਕਰਦਿਆਂ ਬੜਾ ਟਾਈਮ ਲੱਗ ਰਿਹਾ। ਸੋ ਇਸ ਗੱਲ ਕਾਰਨ ਕੰਪਲੀਟਲੀ ਫੇਲਡ ਸਰਕਾਰ, ਫੇਲਡ ਚੀਫ ਮਿਨਿਸਟਰ।
ਮੁਲਾਜ਼ਮਾਂ ਨੂੰ ਲੁੱਟਿਆ, ਪੁਰਾਣੀ ਪੈਨਸ਼ਨ।
ਮੁਲਾਜ਼ਮਾਂ ਨੂੰ ਲੁੱਟਿਆ। ਵੇਖੋ ਤੁਸੀਂ, ਓਲਡ ਪੈਨਸ਼ਨ ਸਕੀਮ ਦੀ ਨੋਟੀਫਿਕੇਸ਼ਨ ਕਰਨ ਦੇ ਬਾਵਜੂਦ ਅੱਜ ਡੇਢ ਸਾਲ ਨੋਟੀਫਿਕੇਸ਼ਨ ਹੋ ਚੁੱਕਿਆ, ਕੋਈ ਲਾਗੂ ਨਹੀਂ ਹੋਈ। ਕੋਈ ਸਾਡੀਆਂ ਨੌਜਵਾਨ ਬੱਚੀਆਂ, ਅੱਜ ਚੰਡੀਗੜ੍ਹ 'ਚ ਵੱਡਾ ਵਿਰੋਧ ਹੋ ਰਿਹਾ, ਗਿਆਰਾਂ ਸੌ ਰੁਪਇਆ ਉਹਨਾਂ ਨੂੰ ਕਿਹਾ ਸੀ, ਤਿੰਨ ਸਾਲ ਬੀਤਣ ਤੋਂ ਬਾਅਦ ਕਿਤੇ ਨਾਂ ਤੱਕ ਵੀ ਨਹੀਂ ਲਿਆ ਗਿਆ। ਸੋ ਇਹ ਸਾਰੇ ਬਹੁਤ ਸਾਰੀਆਂ ਗੱਲਾਂ ਤੇ ਆਂਦੇ। ਹਾਂ, ਉਹੀ ਆ ਜਿਹੜੇ ਗਿਆਰਾਂ ਸੌ ਰੁਪਇਆ ਸਾਡੀਆਂ ਨੌਜਵਾਨ ਬੱਚੀਆਂ ਨੂੰ, ਜਿੰਨੀਆਂ ਵੋਟਰਸ ਨੇ, ਇਹ ਅਠਾਰਾਂ ਸਾਲ ਤੋਂ ਉੱਤੇ ਵੋਟਰਸ ਜਿੰਨੀਆਂ, ਹਾਂ, ਉਹ ਸਾਰਾ ਤੋਂ ਇਸ ਗੱਲ ਕਰਨਾ ਜੋ ਜੋ
ਥੋੜਾ ਜਿਹਾ ਹਿੰਦੀ ਚ ਕਰ, ਥੋੜਾ ਜਿਹਾ ਕਰਕਸ ਹਿੰਦੀ ਚ ਦੇ ਦਿਓ, ਛੋਟਾ ਜਿਹਾ।
अच्छा, ओके। इसके बाद मेरे कोई और साथी, हमारी डिप्टी लीडर या जो भी बात करेंगे, मैं उनको रिक्वेस्ट कर लूंगा। इससे पहले ये देखो, दो अ, जो मेन मुद्दे हैं जिन पर आज गवर्नर साहब के एड्रेस को हमने बाइकआउट किया, उसमें नंबर वन है, पंजाब की पहचान है जय जवान और जय किसान। हजारों सालों से दो ही चीजें पंजाबियों को आती थी। नौजवान अगर बच्चे किसी घर में तीन हैं, दो फौज में जाते थे, एक घर की फार्मिंग करता था। अब आप देखिए कि एक सर्विंग कर्नल जो इंडियन आर्मी के एक बहुत सेंसिटिव पोजीशन पर एक इंटेलिजेंस एजेंसी में काम करता है दिल्ली में, रात के बारह साढ़े बारह बजे तेरह मार्च को अपने बेटे के साथ वो मेडिकल कॉलेज, महिंद्रा मेडिकल कॉलेज के बाहर खाना खाने आते हैं। बारह तेरह पुलिस के ऑफिसर्स, जिनमें तीन चार इंस्पेक्टर्स हैं, बाकी इनकी कंस्टेबलरी है, तो वो मिसबिहेव करते हैं। पार्किंग की पार्किंग भी ठीक जगह पर उन्होंने की हुई है। चलो कुछ भी हो, they cannot take law into their own hands. उनकी पिटाई करते हैं, उनकी दस्तार उतारते हैं। और सबसे अफसोस की बात है, एक सिख मेजोरिटी सूबा है सारी दुनिया में एक, वहां उनकी दस्तार उतारी जाती है, पीटा जाता है, हॉस्पिटल में है, ग्रीवस उनको इंजरीज है उनको और उनके बेटे को, और आज के दिन तक सीएम की तरफ से एक भी बयान नहीं आता, because he is the C M and the Home Minister of Punjab. और जो एफ I R दर्ज की है उसमें किसी का नाम नहीं, सस्पेंशन कर दिया। सस्पेंशन का क्या मतलब जहां नाम ही किसी का नहीं। सो हमारी पार्टी की ये है कि सीएम लिखकर भेजे सिटिंग चीफ जस्टिस को, पंजाब एंड हरियाणा हाई कोर्ट को, सिटिंग जज या रिटायर्ड जज से इंक्वायरी करवाई जाए, टाइम बाउंड हो, और इनकी dismissal. We are asking for not suspension but dismissal as exemplary punishment, number one. Number two, ये किसानों की जो बात हुई, घर बुलाकर, ये पंजाब पंजाब की तो ये कभी सोच ही नहीं है कि घर कर घर पर बुलाना और घर पर बुलाकर फिर डिटेन कराना, और जैसे इन्होंने तौर तरीका अपनाया, हमारा कहना है कि ये जो मोर्चे लगते भी रहे, कहीं ना कहीं टैसिट अंडरस्टैंडिंग सरकार की थी। अब एक ही काम है कि लुधियाना वेस्ट की इलेक्शन जीतने के लिए ये सारी डायरेक्शंस अरविंद केजरीवाल की, ये डायरेक्टली इनडायरेक्टली पंजाब को ये और इसकी टीम कंट्रोल कर रही है। तो ये चाहते हैं कि वहां से इलेक्शन अगर जीती जाए किसी ढंग से, वो एमएलए बनेंगे, सनी अरोड़ा जी, उनकी सीट खाली होगी और अरविंद केजरीवाल साहब का दिल्ली का रास्ता वाया पंजाब राज्यसभा का क्लियर हो जाएगा, इसी सारे चक्कर में। और हमारा ये मानना है ये फौजियों को भी छोड़ सकते हैं, ये किसानों खेत मजदूरों को भी छोड़ सकते हैं, ये व्यापारियों को भी जब मौका आएगा छोड़ेंगे। और पहले पकड़े ही नहीं है चार साल तो किसी ने, तीन साल तो बात ही नहीं पूछी उनकी, कोई मीटिंग नहीं बुलाई, कोई इंडस्ट्रियलिस्ट की बात नहीं कभी की। और हमारी ये क्लैरिटी है, हमारी पार्टी जो इंडियन नेशनल कांग्रेस ये चाहती है पंजाब में अमन और शांति हो, कारोबार चले, कोई सड़क कोई भी ना रोके। अगर आप किसी ने भी प्रोटेस्ट करना पीसफुली करे, और बहुत सारी ऐसी जगह है जहां हो सकता है कोई रेलवे ट्रैक ना रोके जाए, मगर ये जो कुछ भी हुआ है ये भगवंत मान की टैसिट अंडरस्टैंडिंग के साथ होता है, and he is not sincere to anybody. वो स्टूडेंट्स हों, वो हमारी देखो आज नौजवान बहनें पहुंची हजारों की तादाद में, वो आज प्रोटेस्ट कर रही हैं बजट से पहले। ग्यारह सौ रुपया महीने का एक करोड़ औरत को, पंजाब की वोटर को इन्होंने वादा किया हुआ है, गवर्नमेंट में आ गए हैं। हर एक वोटर का छत्तीस हजार रुपया रहता है, क्योंकि छत्तीस महीने गुजर गए और छत्तीस हजार करोड़ रुपया बनता है, और एक रुपए का इनके पास प्रोविजन नहीं है। तो this is one of the reasons. ਤੁਸੀਂ ਬੋਲਣਾ ਚਾਹੋ? ਤੁਸੀਂ ਬੋਲੋ।
बाजवा साहब, एक सवाल ले लीजिएगा।
हाँ जी,
बाजवा साहब, एक सवाल ले लीजिएगा।
पहले बात कर लें, ਤੁਸੀਂ ਕਰੋ।
ਇੱਕ ਤਾਂ ਇੱਕ ਗੱਲ ਸਮਝ ਲਈਏ ਆਪਾਂ, ਇਹ ਪਰਸੈਪਸ਼ਨ ਦੀ ਲੜਾਈ ਆ, ਇਹ ਸੋਸ਼ਲ ਮੀਡੀਆ ਦੀ ਸਰਕਾਰ ਹੈ। ਸਿਰਫ ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ। ਕਿਸਾਨਾਂ ਨੇ ਕੋਈ ਰਾਹ ਨਹੀਂ ਰੋਕਿਆ, ਵਪਾਰੀ ਵਰਗ ਨੂੰ ਕਿਸੇ ਨੂੰ ਰਾਹ ਰੋਕਣ ਲਈ ਨਹੀਂ ਉਹਨਾਂ ਨੇ ਮਜਬੂਰ ਕੀਤਾ। ਲੇਕਿਨ ਪਰਸੈਪਸ਼ਨ ਕੀ ਬਣਾਈ ਜਾ ਰਹੀ ਆ ਕਿ ਇਹ ਸਾਰਾ ਕੁਝ ਕਿਸਾਨ ਕਰ ਰਹੇ ਆ। ਅਸਲੀ ਗੱਲ ਹੈ, ਨਲਾਇਕ ਲੋਕ ਇਹ ਆ ਜਿਹੜੇ ਇਹ ਪੰਜਾਬ ਨੂੰ ਖਰਾਬ ਕਰਨਾ ਚਾਹੁੰਦੇ ਆ, ਕਿਸੇ ਵਰਗ ਦੇ ਲਾ ਲਓ। ਔਰ ਇਹਨਾਂ ਦਾ ਕਰੈਕਟਰ ਜਿਹੜਾ ਇਸ ਪਾਰਟੀ ਦਾ, ਚਾਹੇ ਉਹ ਕੇਜਰੀਵਾਲ ਹੈ ਤੇ ਚਾਹੇ ਭਗਵੰਤ ਮਾਨ ਹੈ, ਇਹ ਅਸਲੀ ਗੱਲ ਹੈ ਕਿ ਇਹਨਾਂ ਦੇ ਕਰੈਕਟਰ ਦੀ ਨੁਮਾਇਸ਼ ਆ ਤੁਹਾਡੇ ਸਾਹਮਣੇ, ਜੋ ਇਹਨਾਂ ਨੇ ਕਿਸਾਨਾਂ ਨਾਲ ਕੀਤਾ ਔਰ ਵਪਾਰੀ ਵਰਗ ਨਾਲ ਕੀਤਾ। ਵਪਾਰੀ ਵਰਗ ਚਾਹੁੰਦਾ ਕੀ ਆ ਕਿ ਉਹਦੇ ਜਾਨ ਮਾਲ ਦੀ ਰਾਖੀ ਹੋਵੇ, ਲੇਕਿਨ ਅਸਲੀ ਗੱਲ ਹੈ ਕਿ ਕਿੰਨੀਆਂ ਫਿਰੌਤੀਆਂ, ਕਿੰਨੇ ਗੈਂਗਸਟਰ ਦੀਆਂ ਇੰਟਰਵਿਊਆਂ ਤੇ ਕਿੰਨਾ ਕੁਝ ਜਿਹੜਾ ਵਪਾਰੀਆਂ ਨੂੰ ਸਹਿਣ ਕਰਨਾ ਪੈਂਦਾ। ਅਸਲੀ ਪ੍ਰੋਬਲਮ ਤਾਂ ਉੱਥੇ ਆ, ਲੇਕਿਨ ਅਸਲੀ ਦਿਖਾਈ ਕੀ ਜਾ ਰਹੀ ਆ ਕਿ ਸਿਰਫ ਕਿਸਾਨ ਜਿਹੜਾ ਆ ਉਹ ਪੰਜਾਬ ਦਾ ਨੁਕਸਾਨ ਕਰਦਾ। ਇਹੋ ਜਿਹੀ ਕੋਈ ਗੱਲ ਨਹੀਂ ਹੈ, ਕਿਉਂਕਿ ਸਾਡਾ ਭਾਈਚਾਰਾ ਸਮਝਦਾ। ਇਹ ਜਿੰਨਾ ਮਰਜ਼ੀ ਪੋਲਰਾਈਜ਼ ਕਰ ਲੈਣ, ਇਹ ਬੀਜੇਪੀ ਦੀ ਜਦੋਂ ਕਹਿੰਦੇ ਆ ਨਾ ਵੀ ਬੀ ਟੀਮ ਹੈ, ਮੈਨੂੰ ਲੱਗਦਾ ਬੀਜੇਪੀ ਚ ਪੋਲਰਾਈਜ਼ ਕਰਨ ਤੋਂ ਵੀ ਇਹ ਅੱਗੇ ਆ। ਸਾਡਾ ਜਿਹੜਾ ਭਾਈਚਾਰਾ, ਚਾਹੇ ਉਹ ਵਪਾਰੀ ਵਰਗ ਹੈ, ਚਾਹੇ ਉਹ ਕਿਸਾਨ ਹੈ, ਉਹਨਾਂ ਦੋਨਾਂ ਨੇ ਅੱਗੇ ਵਧਣਾ। ਔਰ ਅੱਜ ਤੱਕ ਇਹਨਾਂ ਨੇ ਕੋਈ ਇਹੋ ਜਿਹੀ ਮੀਟਿੰਗ ਨਹੀਂ ਕਰਵਾਈ ਜਿਹਦੇ ਵਿੱਚ ਇਹ ਮਸਲੇ ਸੁਲਝਾਏ ਜਾ ਸਕਣ, ਰਾਦਰ ਕੇ ਉਲਝਾਉਣ ਦੀ ਗੱਲ ਕਰਦੇ ਆ। ਔਰ ਸਿਰਫ ਇੱਕ ਸੀਟ, ਜੇ ਚੁਰਾਨਵੇਂ ਪਚਾਨਵੇਂ ਐਮਐਲਏ ਆ ਤੇ ਇੱਕ ਸੀਟ ਨਾਲ ਇਹਨਾਂ ਨੇ ਕੀ ਕਰ ਲੈਣਗੇ? ਹੁਣ ਤੱਕ ਤਿੰਨਾਂ ਸਾਲਾਂ 'ਚ ਕਰ ਕੀ ਲਿਆ? ਔਰ ਮੈਨੂੰ ਨਹੀਂ ਲੱਗਦਾ ਪੰਜਾਬੀ ਇਹਦਾ ਬਿਫਿਟਿੰਗ ਰਿਪਲਾਈ ਜਿਹੜੀ ਆ ਉਹ ਲੁਧਿਆਣਾ ਦੀ ਜਦੋਂ ਇਲੈਕਸ਼ਨ ਹੋਊਗੀ ਨਾ ਤੇ ਪੰਜਾਬੀ ਸਮਝਦਾਰ ਆ। ਠੀਕ ਹੈ, ਇਮੋਸ਼ਨਲ ਹੈਗੇ ਆ, ਇਹਨਾਂ ਨੇ ਇਮੋਸ਼ਨਲ ਸਾਨੂੰ ਕਰਕੇ ਤੇ ਇਹਨਾਂ ਨੇ ਸਰਕਾਰ ਬਣਾ ਲਈ, ਪਰ ਹੁਣ ਇਹਨਾਂ ਦੀ ਇਹ ਜਿਹੜੀ ਗੱਲ ਆ ਇਹ ਚੱਲਣੀ ਨਹੀਂ ਆ।
ਅਰੁਣਾ ਜੀ, ਤੁਸੀਂ ਕਰੋਗੇ?
ਇੱਕ ਤਾਂ ਮੈਂ ਜੀ ਜੋ ਬਾਜਵਾ ਸਾਹਿਬ ਨੇ, ਲੀਡਰ ਆਫ ਆਪੋਜੀਸ਼ਨ ਨੇ ਔਰ ਸਰਦਾਰ ਪ੍ਰਗਟ ਸਿੰਘ ਨੇ ਗੱਲਾਂ ਕੀਤੀਆਂ ਨੇ, ਉਹਨਾਂ ਦੀ ਤਾਇਦ ਕਰਦਾ ਵਾਂ। ਮੇਰਾ ਮੰਨਣਾ ਵਾ ਕਿ ਪੰਜਾਬ ਅੱਜ ਪੁਲਿਸ ਸਟੇਟ ਹੈ। ਭਗਵੰਤ ਸਿੰਘ ਮਾਨ ਤੇ ਕੇਜਰੀਵਾਲ ਨੇ ਯੋਗੀ ਬੀਜੇਪੀ ਦੀ ਸਰਕਾਰ ਉੱਤਰ ਪ੍ਰਦੇਸ਼ ਦੀ, ਉਹਦਾ ਬੁਲਡੋਜ਼ਰ ਮਾਡਲ ਪੰਜਾਬ 'ਚ ਲਾਗੂ ਕਰ ਦਿੱਤਾ ਵਾ। ਜਿਹੜਾ ਬੋਲਦਾ, ਜਿਹੜਾ ਕੋਈ ਅਹ, ਸਰਕਾਰ ਦੇ ਖਿਲਾਫ ਆਪਣੀ ਗੱਲ ਰੱਖਦਾ, ਕੋਈ ਡਾਇਸੈਂਟ ਕਰਦਾ, ਉਹਦੇ ਤੇ ਬੁਲਡੋਜ਼ਰ ਚੜਾਇਆ ਜਾਂਦਾ। ਸਭ ਤੋਂ ਵੱਡਾ ਸਭ ਤੋਂ ਵੱਡੀ ਮਿਸਾਲ, ਜਿਵੇਂ ਬਾਜਵਾ ਸਾਹਿਬ ਨੇ ਕਿਹਾ, ਕਦੀ ਕਿਸੇ ਨੂੰ ਘਰ ਸੱਦ ਕੇ ਉਹਦੀ ਪਿੱਠ 'ਚ ਛੁਰਾ ਨਹੀਂ ਮਾਰਿਆ ਜਾਂਦਾ। ਇਹਨਾਂ ਨੇ ਕਿਸਾਨਾਂ ਨੂੰ ਸੱਦ ਕੇ, ਕੌਨਫੀਡੈਂਸ ਲੈ ਕੇ, ਪਿੱਠ 'ਚ ਛੁਰਾ ਮਾਰ ਕੇ ਨਾ ਸਿਰਫ ਉਹਨਾਂ ਨੂੰ ਅਰੈਸਟ ਕੀਤਾ, ਬਲਕਿ ਉਹਨਾਂ ਦੇ ਮੋਰਚਿਆਂ ਤੇ ਬੁਲਡੋਜ਼ਰ ਚੜਾ ਕੇ ਉਹਨਾਂ ਨੂੰ ਡਿਮੋਲਿਸ਼ ਕੀਤਾ ਵਾ। ਇਹ ਅੱਜ ਦੇ ਯੁ- ਯੁੱਗ ਵਿੱਚ ਕਿਤੇ ਹੀ ਐਕਸੈਪਟੇਬਲ ਨਹੀਂਗਾ। ਔਰ ਜੋ ਕਰਨਲ ਪੁਸ਼ਪਿੰਦਰ ਬਾਠ ਤੇ ਉਹਦੇ ਬੇਟੇ ਦੀ ਕੁੱਟਮਾਰ ਹੋਈ ਆ, ਐਫ ਆਈ ਆਰ ਢਾਬੇ ਵਾਲੇ ਦੇ ਕਹਿਣ ਤੇ ਹੋ ਰਹੀ। ਦੇਖੋ ਤੁਸੀਂ, ਇੰਨੀ ਹਨੇਰਗਰਦੀ ਪੰਜਾਬ ਦੇ ਵਿੱਚ, ਐਫ ਆਈ ਆਰ ਕੀਤੀ ਜਾ ਰਹੀ ਹੈ ਢਾਬੇ ਦੇ ਕਹਿਣ ਤੇ, ਜਦ ਕਿ medical medico legal legal report M L R ਕਰਨਲ ਸਾਹਿਬ ਤੇ ਉਹਦੇ ਬੇਟੇ ਦੀ ਕੱਟੀਆਂ, ਉਹ ਦਾਖਲ ਨੇ। ਉਹਨਾਂ ਦੇ ਬਿਆਨਾਂ ਉਹਨਾਂ ਦੇ ਬਿਆਨ ਅੱਜ ਤਾਈਂ ਨਹੀਂ ਲਏ ਗਏ। ਔਰ ਕੱਲ੍ਹ ਮੈਂ ਸੁਣ ਰਿਹਾ ਸੀ, ਉਹਨਾਂ ਦੇ ਕਰਨਲ ਸਾਹਿਬ ਦੇ ਘਰੋਂ ਕਹਿ ਰਹੇ ਨੇ, ਗਵਰਨਰ ਨੂੰ ਮਿਲ ਕੇ ਬਾਹਰ ਨਿਕਲੇ ਕਿ ਸਸਪੈਂਡ ਕੌਣ ਕੀਤਾ ਵਾ? ਵਿਚਾਰੇ ਸਿਪਾਹੀ, ਚੰਦ ਹੌਲਦਾਰ, ਜਿਹੜੇ ਅਸਲ ਦੋਸ਼ੀ ਨੇ ਉਹਨਾਂ ਦਾ ਕੋਈ ਸਸਪੈਂਸ਼ਨ ਨਹੀਂ ਹੋਈ। ਔਰ ਮੈਂ ਸਮਝਦਾ ਕਿ ਜੋ ਕਰਨਲ ਸਾਹਿਬ ਨਾਲ ਹੋਇਆ, ਇਹ ਵੀ ਇਹ ਇੰਡੀਕੇਟ ਕਰਦਾ ਕਿ ਪੰਜਾਬ ਅੱਜ ਪੁਲਿਸ ਸਟੇਟ ਹੈ ਔਰ ਜਿਸ ਢੰਗ ਦੇ ਨਾਲ ਇਹ ਕੁਚਲ ਰਹੇ ਨੇ ਲੋਕਾਂ ਨੂੰ, ਉਹਨਾਂ ਦੇ ਜਜ਼ਬਾਤਾਂ ਨੂੰ। ਅੱਜ ਕਾਂਗਰਸ ਪਾਰਟੀ ਨੇ ਗਵਰਨਰ ਦਾ ਜਿਹੜਾ ਐਡਰੈਸ, ਕਿਉਂਕਿ ਇਹ ਮੀਨਿੰਗਲੈਸ ਹੈ, ਉਹ ਤੋਂ ਪੜ੍ਹਾਇਆ ਜਾ ਰਿਹਾ ਵਾ, ਉਹਨੂੰ ਬਾਇਕਾਟ ਕੀਤਾ। ਇਸ ਗੱਲ ਦੀ ਅਸੀਂ ਤਾਇਦ ਕਰਦੇ ਹਾਂ ਔਰ ਇਹ ਮੰਗ ਕਰਦੇ ਹਾਂ ਕਿ ਕਰਨਲ ਪੁਸ਼ਪਿੰਦਰ ਬਾਠ ਦੇ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ, ਨਾਮਜ਼ਦ ਬਾਈ ਨੇਮ, ਔਰ ਜਿਵੇਂ ਬਾਜਵਾ ਸਾਹਿਬ ਨੇ ਕਿਹਾ, ਡਿਸਮਿਸਲ ਅੰਡਰ ਸੈਕਸ਼ਨ ਤਿੰਨ ਸੌ ਇਕੱਲੀ। ਪੰਜਾਬ ਸਰਕਾਰ ਕੰਪੀਟੈਂਟ ਹੈ, ਇਦਾਂ ਦੇ ਜਿਹੜੇ ਬਦਮਾਸ਼ ਅਫਸਰ ਨੇ ਯੂਨੀਫਾਰਮ 'ਚ, ਉਹਨਾਂ ਨੂੰ ਤੁਰੰਤ ਡਿਸਮਿਸ ਕੀਤਾ ਜਾਵੇ, ਕਿਸਾਨ ਆਗੂਆਂ ਨੂੰ ਰਿਹਾ ਕੀਤਾ ਜਾਵੇ ਔਰ ਉਹਨਾਂ ਦੀਆਂ ਜਾਇਜ਼ ਮੰਗਾਂ ਮੰਨ ਕੇ ਉਹਨਾਂ ਨੂੰ ਪੀਸਫੁਲ ਪ੍ਰੋਟੈਸਟ ਕਰਨ ਦਾ ਦੀ ਆਗਿਆ ਦਿੱਤੀ ਜਾਵੇ। ਧੰਨਵਾਦ।
ਇੱਕ ਸੈਕਿੰਡ, ਇੱਕ ਸੈਕਿੰਡ, ਸੁਖਪਾਲ ਇੱਥੇ ਖੜੇ। ਮੈਂ ਇੱਕੋ ਸਵਾਲ ਭਗਵੰਤ ਨੂੰ ਕਰਨਾ ਚਾਹੁੰਦਾ, ਅੰਦਰ ਹੀ ਬੈਠਾ ਹੈ, ਕਿ ਤੂੰ ਛੋਟੇ ਬੱਚਿਆਂ ਦੇ ਘਰ ਤੇ ਢਾਈ ਜਾਂਦਾ ਜਿੱਥੇ ਪੱਠੇ ਪਾਉਣ ਵਾਲੀਆਂ ਹਵੇਲੀਆਂ ਬਣਾਈਆਂ, ਜਿੱਥੇ ਡੰਗਰ ਬੰਨ੍ਹੀਦੇ ਨੇ ਲੋਕਾਂ ਨੂੰ ਵਿਖਾਉਣ ਵਾਲੇ। ਦੋ ਸੀਨੀਅਰ ਅਫਸਰ ਨੇ, ਇੱਕ ਏਆਈਜੀ ਰਾਜਜੀਤ ਸਿੰਘ ਹੁੰਦਲ, ਜਿਹੜਾ ਡਰੱਗਸ ਦੇ ਕੇਸ ਵਿੱਚ ਇਸੇ ਸਰਕਾਰ ਨੇ ਡਿਸਮਿਸ ਕੀਤਾ, ਭਗੌੜਾ, ਕੀ ਉਹਦਾ ਘਰ ਕਿਉਂ ਨਹੀਂ ਤੁਸੀਂ ਢਾਇਆ ਜੀ?
ਭਗੌੜਾ ਵਾ।
ਆਓ ਆਓ ਵੇਖੀਏ, ਜੇ ਐਕਚੁਅਲ ਦੇ ਵਿੱਚ ਇਹਨਾਂ 'ਚ ਜਾਨ ਹੈ, ਜੇ ਸਿੰਸੀਅਰ ਹੈ ਨੇ ਡਰੱਗਸ ਦੇ ਅਗੇਂਸਟ ਲੜਾਈ ਦੇਣ ਵਾਸਤੇ, ਜਿਸ ਏਆਈਜੀ ਨੂੰ ਡਿਸਮਿਸ ਕੀਤਾ ਉਹਦੇ ਘਰ ਨੂੰ ਅਜੇ ਤੱਕ ਕਿਉਂ ਨਹੀਂ ਹੱਥ ਪਾਇਆ? ਜਿਹੜਾ ਉਹ ਗੁਰਸ਼ਮਸ਼ੇਰ ਸਿੰਘ ਜਾਂ ਉਹ ਕੀ ਨਾਂ ਹੈ ਉਹਦਾ, ਗੁਰਸ਼ੇਰ ਸਿੰਘ ਸੰਧੂ ਹੈ, ਜਿਹਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਹੈ, ਉਹਨੂੰ ਵੀ ਤੁਸੀਂ ਡਿਸਮਿਸ ਕੀਤਾ, ਉਹ ਵੀ ਭਗੌੜਾ, ਉਹਦੇ ਘਰ ਨੂੰ ਅਜੇ ਤੱਕ ਇਹਨਾਂ ਨੇ ਹੱਥ ਕਿਉਂ ਨਹੀਂ ਪਾਇਆ? ਸੋ ਜੇ ਕੁਝ ਕਰਨਾ, ਡਰਾਮਾ ਨਾ ਕਰੋ। ਕਿਸਾਨਾਂ ਦੀਆਂ ਵੋਟਾਂ ਲੈ ਕੇ ਹੁਣ ਉਹ ਖੇਡਤੇ ਨੇ, ਹੁਣ ਲੁਧਿਆਣੇ 'ਚ ਵੋਟਾਂ ਲਓਗੇ ਫਿਰ ਉਹ ਖੇਡ ਦੇਣੇ ਨੇ। ਕਦੀ ਤੁਸੀਂ ਕਦੀ ਕੋਸ਼ਿਸ਼ ਕੀਤੀ ਕਿ ਇੱਕੋ ਟੇਬਲ ਦੇ ਉੱਤੇ ਕਿਸਾਨਾਂ ਨੂੰ ਤੇ ਇੰਡਸਟਰੀ ਵਾਲਿਆਂ ਨੂੰ ਤੇ ਵਪਾਰੀਆਂ ਨੂੰ ਲੈ ਕੇ ਆਂਦੇ ਤੇ ਸੁਲਝਾਉਂਦੇ ਇਸ ਗੱਲ? ਸੋ ਅਸੀਂ ਇਹ ਕਹਿ ਰਹੇ ਹਾਂ, ਬਕਾਇਦਾ ਤੌਰ ਇਹ ਧੋਖਾ ਕੀਤਾ ਜਾ ਰਿਹਾ। ਇਸੇ ਗੱਲ ਕਾਰਨ ਅਸੀਂ ਅੱਜ ਬਾਈਕਾਟ ਕਰਕੇ ਬਾਹਰ ਆਏ। Thank you.